ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਮੈਂ ਰਾਏਖਾਨਾ ਪਿੰਡ ਆ ਮੇਰਾ ਵੀ, ਛੋਟਾ ਜਿਹਾ ਬਲਾਕ ਮੌੜ ਆ ਜੀ ਤੇ ਭਮੱਕੜਾ ਜੀ ਸਰ ਤੁਹਾਡਾ ਤੇ ਬਠਿੰਡਾ ਡਿਸਟ੍ਰਿਕਟ ਹੈ।
ਜੀ
ਸਰ ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੋਈ ਸਰ, ਮੈਂ ਡਰਾਈਵਰ ਕਰਦਾ, ਵੈਸੇ ਮੈਂ ਡਰਾਈਵਰ ਹਾਂ ਸਰ।
ਜੀ।
ਜਦੋਂ ਦੇਖਦੇ ਨਾ ਅਖਬਾਰਾਂ ਤੇ ਟੀਵੀ ਦੇ ਵਿੱਚ ਇੱਕ ਬੱਕਰੀਆਂ ਚਾਰਨ ਵਾਲੇ ਦਾ ਬੱਚਾ ਆਈਏਐਸ, ਇੱਕ ਸਬਜ਼ੀ ਵੇਚਣ ਵਾਲੇ ਦਾ ਬੱਚਾ ਆਈਏਐਸ, ਸਰ ਮੇਰੀ ਬੇਟੀ ਨੇ ਵੀ ਮੈਨੂੰ ਸੁਪਨਾ ਦਿਖਾਤਾ ਜੀ ਮੈਂ ਇੱਕ ਡਰਾਈਵਰ ਦੀ ਬੇਟੀ ਹੋ ਕੇ ਵੀ ਇਸ ਮੁਕਾਮ ਤੇ ਪਹੁੰਚੂੰਗੀ।
Very good.
Sir ਇੱਕ ਮੈਂ ਸਰ ਤੁਹਾਡੀ ਇੱਕ ਤਾਰੀਫ ਕਰਨੀ ਚਾਹੁੰਦਾ ਬੈਂਸ ਸਾਹਿਬ, ਮੈਂ ਤੁਹਾਡੇ ਕੋਲ ਇੱਕ ਸਾਲ ਪਹਿਲਾਂ ਆਇਆ ਸਰ, ਤੁਹਾਡੇ ਦਫ਼ਤਰ ਮਿੰਨੀ ਸੈਕਟਰੀਏਟ ਦੇ ਵਿੱਚ ਮਿਲਿਆ ਸੀ ਸਰ। ਜਦੋਂ ਉੱਥੇ ਟੀਚਰ ਦੀ ਇੰਗਲਿਸ਼ ਦੀ ਬਦਲੀ ਹੋ ਗਈ ਸਰ ਤੇ ਨਾਲ ਦੀ ਨਾਲ ਪੋਸਟ ਖਾਲੀ ਹੋ ਗਈ ਸਰ, ਸਾਨੂੰ ਇਹ ਹੋ ਗਿਆ ਸਾਡਾ ਬੱਚੇ ਪੜ੍ਹਨਗੇ ਕਿਵੇਂ। ਮੈਂ ਸਰ ਤੁਹਾਡੇ ਕੋਲ ਐਪਲੀਕੇਸ਼ਨ ਦੇ ਕੇ ਮਿੰਨੀ ਸੈਕਟਰੀਏਟ ਦੇ ਗੇਟ ਤੇ ਨਹੀਂ ਪਹੁੰਚਿਆ ਸੀ, ਸਕੂਲ ਦੇ ਵਿੱਚ ਟੀਚਰ ਪਹਿਲਾਂ ਪਹੁੰਚ ਗਿਆ ਸੀ। ਇਹ ਸਰ ਤੁਹਾਡਾ ਬੜੱਪਣ ਹੈ ਜੀ। ਸਰ ਮੈਂ ਦੋ ਹਜ਼ਾਰ ਵੀਹ ਚ ਤੁਹਾਡੇ ਰੂਬਰੂ ਹੋਣਾ ਚਾਹੁੰਦਾ ਸੀ, ਅੱਜ ਪੰਜ ਸਾਲਾਂ ਬਾਅਦ ਮੌਕਾ ਮਿਲਿਆ। ਸਰ ਮੈਂ ਗ੍ਰਾਮ ਪੰਚਾਇਤ ਦੇ ਵਿੱਚ ਸੀ, ਅਸੀਂ ਦੀਨ ਦਿਆਲ ਉਪਾਧਿਆਇ ਨੈਸ਼ਨਲ ਅਵਾਰਡ ਜਿੱਤਿਆ ਤੇ ਤੁਸੀਂ ਸਰ ਉਦੋਂ ਕਰੋਨਾ ਕਰਕੇ ਸਾਨੂੰ ਜਿਹੜਾ ਆਨਲਾਈਨ ਹੀ ਸਾਨੂੰ ਗਿਫਟ ਦਿੱਤਾ ਸੀਗਾ ਸਾਡੀ ਪੰਚਾਇਤ ਨੂੰ।
ਜੀ ਜੀ
ਤੇ ਸਰ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਗੁਆਂਢੀ ਪਿੰਡ ਹੈ ਜੀ ਬੱਲੋ, ਤੁਹਾਨੂੰ ਪਤਾ ਜੀ, ਸਵਰਗਵਾਸੀ ਗੁਰਬਚਨ ਸਿੰਘ ਜੀ ਸੁਸਾਇਟੀ ਹੈ ਜੀ ਉੱਥੇ। ਤੇ ਸਰ ਮੇਰੀ ਬੱਚੀ ਨੂੰ ਉਹਨਾਂ ਨੇ ਅਡਾਪਟ ਕੀਤਾ ਜੀ, ਆਈਏਐਸ ਬਣਨ ਤੱਕ ਸਾਰਾ ਖਰਚਾ ਉਹ ਉਹ ਕਰਨਗੇ ਸਰ। ਤੇ ਇੱਕ ਸਰ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਮੌੜਾਂ ਦਾ, ਬੱਲੋ ਵੱਲੋਂ ਮੈਂ ਰਿਕਵੈਸਟ ਕਰਦਾ ਸਰ, ਉਹ ਸਾਡੇ ਅੱਖਾਂ ਉਡੀਕ ਰਹੀਆਂ ਤੁਹਾਨੂੰ, ਤੇ ਜਲਦੀ ਆਇਓ ਸਰ।
ਆਵਾਂਗੇ, ਆਵਾਂਗੇ। ਹਾਂ,
ਤੇ ਸਰ ਬਹੁਤ ਬਹੁਤ ਧੰਨਵਾਦ ਜੀ।
ਆ ਬਾਰਡਰ ਤੇ ਟੈਨਸ਼ਨ ਹੋ ਗਈ ਸੀ ਤਾਂ ਕਰਕੇ ਰੁਕਣਾ ਪੈ ਗਿਆ, ਨਹੀਂ ਤਾਂ ਮੈਂ ਤਰੀਕ ਦੇਤੀ ਸੀ ਉਹਦੇ ਸਰਪੰਚਾਂ ਦੇ ਜਦੋਂ ਮੀਟਿੰਗ ਹੋਈ ਸੀ ਨਾ ਤੁਹਾਡੇ ਪਿੰਡ ਦੇ ਸਰਪੰਚ ਆਏ ਸੀ।
ਹਾਂਜੀ, ਅਸੀਂ ਸਰ ਤੁਹਾਨੂੰ ਉਡੀਕ ਰਹੇ ਹਾਂ ਜੀ। Welcome ਜੀ, thank you.
ਕੋਈ ਆਮ ਆਮ
Sir ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ, ਮੈਂ ਗਰਲਸ ਸਕੂਲ ਜ਼ੀਰਾ ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਸਾਨੂੰ ਇੱਥੇ ਬੁਲਾਉਣ ਲਈ। ਮੈਂ ਤੇ ਮੇਰੇ ਪ੍ਰਿੰਸੀਪਲ ਸਰ ਸ਼੍ਰੀ ਰਕੇਸ਼ ਸ਼ਰਮਾ ਸਰ ਨੇ ਅਸੀਂ ਇਕੱਠਿਆਂ ਨੇ ਸੁਪਨਾ ਵੇਖਿਆ ਸੀਗਾ ਕਿ ਪੰਜਾਬ 'ਚੋਂ ਪਹਿਲੇ ਤਿੰਨ ਰੈਂਕਾਂ ਵਿੱਚੋਂ ਤਾਂ ਮੈਰਿਟ ਲੈਣੀ ਹੈ, ਫਸਟ, ਸੈਕਿੰਡ ਜਾਂ ਥਰਡ, ਫਿਰ ਤੁਹਾਨੂੰ ਆਪਣੇ ਸਕੂਲ ਬੁਲਾਵਾਂਗੇ ਤੇ ਤੁਹਾਡੇ ਤੋਂ ਪ੍ਰਾਈਜ਼ ਲਵਾਂਗੇ, ਕਿਉਂਕਿ ਹਰ ਸਾਲ ਤੁਸੀਂ ਫਸਟ ਤਿੰਨ ਟੋਪਰਾਂ ਨੂੰ ਮਿਲਦੇ ਹੋ। ਪਰ ਮੇਰਾ ਇੱਕ ਨੰਬਰ ਰਹਿ ਗਿਆ, ਮੇਰਾ ਚੌਥਾ ਰੈਂਕ ਆਇਆ। ਅਸੀਂ ਕਿਹਾ ਨਹੀਂ, ਗੱਲ ਨਹੀਂ ਬਣੀ, ਤੇ ਹੁਣ ਪਲੱਸ ਟੂ ਵਿੱਚ ਵੇਖੀ ਜਾਊਗੀ। ਪਰ ਇਸ ਵਾਰੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਛਾ,
ਅਸੀਂ ਸੋਚਿਆ ਸੀ ਅਸੀਂ ਇੱਕ ਵਾਰੀ ਵੀ ਨਹੀਂ ਮਿਲਣਾ, ਪਰ ਮੈਂ ਤੁਹਾਨੂੰ ਦੋ ਵਾਰੀ ਮਿਲ ਲਿਆ, ਤੁਹਾਡੇ ਘਰ ਆ ਕੇ ਵੀ ਤੇ ਇੱਥੇ ਵੀ।
ਹੂੰ,
Thank you so much. ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਮੈਰਿਟ ਪਿੱਛੇ ਮੇਰੀ ਮਿਹਨਤ ਤਾਂ ਕੰਮ ਆਈ ਹੈ, ਪਰ ਸਾਡੇ ਪ੍ਰਿੰਸੀਪਲ ਸਰ ਦੀ ਮੋਟੀਵੇਸ਼ਨ ਨੇ ਵੀ ਬਹੁਤ ਵੱਡਾ ਕੰਮ ਕੀਤਾ ਹੈ। ਸਾਡੇ ਸਕੂਲ ਵਿੱਚ ਜਿਹੜਾ ਬੱਚਾ ਮੈਰਿਟ ਵਿੱਚ ਆਉਂਦਾ ਹੈ, ਉਹਨੂੰ ਫ੍ਰੀ ਆਫ ਕੋਸਟ ਜਹਾਜ਼ ਦਾ ਝੂਟਾ ਦਿੱਤਾ ਜਾਂਦਾ ਹੈ ਸਰ ਵੱਲੋਂ।
ਅੱਛਾ,
ਹਾਂਜੀ, ਮਤਲਬ ਟ੍ਰਿਪ ਸਰ ਵੱਲੋਂ ਸਾਰਾ ਫ੍ਰੀ ਹੁੰਦਾ ਹੈ ਤੇ ਜਿੱਥੇ ਜਾਣਾ ਚਾਹੋ ਆਲ ਓਵਰ ਇੰਡੀਆ ਵਿੱਚ ਜਾ ਸਕਦੇ ਹੋ। ਤੇ ਉਸ ਚੀਜ਼ ਨੇ ਬਹੁਤ ਵੱਡਾ ਇੰਪੈਕਟ ਪਾਇਆ। ਮੇਰੀ ਏਟਥ ਵਿੱਚੋਂ ਮੈਰਿਟ ਆਈ, ਮੈਂ ਇੱਕ ਵਾਰ ਜਹਾਜ਼ ਦਾ ਝੂਟਾ ਲੈ ਚੁੱਕੀ, ਹੁਣ ਮੈਂ ਦੁਬਾਰਾ ਲਵਾਂਗੀ। Thank you sir.
ਨਹੀਂ ਹੁਣ ਕਿਸੇ ਹੋਰ ਨੂੰ ਮੌਕਾ ਦੇ ਦੇ ਹੁਣ।
<laughs> ਨਹੀਂ sir, thank you sir. ਤੇ Sir ਮੈਂ ਪਲੀਜ਼ ਚਾਹਾਂਗੀ ਕਿ ਤੁਸੀਂ ਪਲੀਜ਼ ਸਾਡੇ ਸਕੂਲ ਵੀ ਕਦੇ ਆਓ।
Good luck, good. ਹਾਂ, ਜ਼ਰੂਰ ਆਵਾਂਗੇ।
Thank you sir.
Good luck.
Sir, ਇਹ ਜਹਾਜ਼ ਦੇ ਝੂਟੇ ਵਾਲਾ ਸੁਣ ਲਈਏ ਜੀ ਸਰ ਤੋਂ ਕੀ ਕੰਸੈਪਟ ਹੈ ਜੀ।
ਜੀ ਜੀ।
ਇੱਧਰ ਦਿਓ ਮਾਈਕ, ਜਿਹੜੇ ਸਰ ਜਹਾਜ਼ ਦਾ ਝੂਟਾ ਦਵਾਉਂਦੇ ਨੇ।
ਸਰ, ਬੈਠੇ ਬੈਠੇ ਹੀ ਦੱਸ ਦਿਓ ਜੀ, ਚਾਹੇ ਜੇ ਕੰਫਰਟੇਬਲ।
ਹਾਂਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਸਰ। ਅ, ਸਤਿ ਸ਼੍ਰੀ ਅਕਾਲ ਸਰ। ਅ, ਸਰ, ਅ, ਇਹ ਮੋਟੀਵੇਸ਼ਨ ਮੇਰੇ ਜੋ ਸਾਹਮਣੇ ਬੈਠੇ ਹੈ ਸਰਦਾਰ ਹਰਜੋਤ ਸਿੰਘ ਬੈਂਸ ਜੀ, ਇਹ ਸਾਡੇ ਸਕੂਲ ਆਏ ਸੀਗੇ ਔਰ ਇਹਨਾਂ ਨੇ ਅ, ਮੇਰੇ ਚੱਲਣ ਦੀ ਪ੍ਰੋਬਲਮ ਕਰਕੇ ਔਰ ਕੁਝ ਬੱਚਿਆਂ ਨੂੰ ਜਦੋਂ ਵੇਖਿਆ ਤੇ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਹੋਰ ਕੁਝ ਹੋਵੇ ਨਾ ਹੋਵੇ, ਲਿਫਟ ਲੱਗੇਗੀ ਇਸ ਸਕੂਲ ਦੇ ਵਿੱਚ। ਤਾਂ ਪੰਜਾਬ ਦਾ ਮੇਰਾ ਪਹਿਲਾ ਸਕੂਲ ਹੈ ਜਿੱਥੇ ਲਿਫਟ ਲੱਗੀ ਹੈ।
ਅਕਾਲ। ਅੱਛਾ
ਔਰ ਜਿੰਨਾ ਵੀ ਬੱਚਿਆਂ ਨੂੰ, ਟੀਚਰਸ ਨੂੰ ਪ੍ਰੋਬਲਮ ਹੈ, ਉਹ ਲਿਫਟ ਦਾ ਆਨੰਦ ਲੈਂਦੇ ਆ। ਔਰ ਦੂਜੀ ਗੱਲ ਸਰ ਕਿ ਅ, ਸਰ ਨੇ ਜਦੋਂ ਉੱਥੇ ਆਏ ਸੀਗੇ ਤੇ ਕਿਹਾ ਸੀਗਾ ਕਿ ਕੁਛ ਨਵਾਂ ਕਰੋ, ਤਾਂ ਸਰ ਮੈਂ ਦੱਸਣਾ ਚਾਹੁੰਦਾ ਕਿ ਤਿੰਨ ਸਾਲ ਦੇ ਵਿੱਚ ਅਠਾਈ ਮੈਰਿਟ ਮੇਰੇ ਇਕੱਲੇ ਸਕੂਲ ਦੀਆਂ, ਸਰਕਾਰੀ ਸਕੂਲ ਦੀਆਂ।
ਅੱਛਾ,
ਅਠਾਰਾਂ ਬੱਚੇ ਜਹਾਜ਼ ਦਾ ਝੂਟਾ ਲੈ ਚੁੱਕੇ ਆ ਔਰ ਇਹ ਦਸ ਬੱਚੇ ਇਸ ਵਾਰੀ, ਇਸ ਸਾਲ ਇਕੱਲੇ ਇੱਕ ਸਕੂਲ ਦੀਆਂ, ਮੇਰੇ ਸਕੂਲ ਦੀਆਂ ਦਸ ਮੈਰਿਟ ਹੈ, ਇਹ ਦਸ ਬੱਚੇ ਇਸ ਵਾਰੀ ਜਹਾਜ਼ ਦਾ ਝੂਟਾ ਲੈਣਗੇ।
ਹੂੰ
ਔਰ ਇਹਦੇ ਪਿੱਛੇ ਬਹੁਤ ਵੱਡੀ ਮੋਟੀਵੇਸ਼ਨ ਸਰਦਾਰ ਹਰਜੋਤ ਸਿੰਘ ਬੈਂਸ ਜੀ ਔਰ ਤੁਹਾਡੀ ਹੱਲਾਸ਼ੇਰੀ ਹੈ ਕਿ ਤੁਸੀਂ ਕੁਛ ਕਰੋ, ਅਸੀਂ ਤੁਹਾਡੇ ਨਾਲ ਹਾਂ। ਔਰ ਸਰ, ਅ, ਸਕੂਲ ਦੇ ਵਿੱਚ ਸੱਤ ਸੌ ਬੱਚਾ ਸੀਗਾ, ਅੱਜ ਬਾਈ ਸੌ ਪੰਜਾਹ ਬੱਚੇ ਹੈ। ਔਰ ਇਹ ਤੁਸੀਂ ਐਮੀਨੈਂਸ ਸਕੂਲ 'ਚ ਤਾਂ ਲਾਈਨਾਂ ਲਾਈਆਂ ਲਾਈਆਂ। ਸਰ, ਮੈਂ ਦੱਸ ਦਵਾਂ ਕਿ ਮੈਂ ਦੋ ਸੌ ਬਹੱਤਰ ਬੱਚੇ ਰੱਖਣੇ ਸੀ, ਕਿਉਂਕਿ ਸਾਰੀ ਡਬਲ ਸਟੋਰੀ ਬਣ ਗਈ ਤੁਹਾਡੀ ਆਸ਼ੀਰਵਾਦ ਔਰ ਤੁਹਾਡੀਆਂ ਗ੍ਰਾਂਟਸ ਦੇ ਨਾਲ। ਹੁਣ ਟ੍ਰਿਪਲ ਸਟੋਰੀ ਉੱਥੇ ਬਣ ਨਹੀਂ ਸਕਦੀ, ਇਸ ਕਰਕੇ ਜ- ਅਸੀਂ ਬੱਚੇ ਹੀ ਉੱਥੇ ਬਾਈ ਸੌ ਬ- ਬਿਠਾ ਸਕਦੇ ਹਾਂ। ਤਾਂ ਇਸ ਵਾਰੀ ਦਸ ਸੌ ਚੌਵੀ ਬੱਚਿਆਂ ਨੇ ਸਾਡੇ ਸਕੂਲ ਦਾ ਐਂਟਰੈਂਸ ਟੈਸਟ ਦਿੱਤਾ, ਜਦੋਂ ਕਿ ਐਸਓਈ ਸਕੂਲ ਨਹੀਂਗਾ, ਸਧਾਰਨ ਸਰਕਾਰੀ ਸਕੂਲ ਹੈ। ਦਸ ਸੌ ਚੌਵੀ ਦੇ ਵਿੱਚੋਂ ਅਸੀਂ ਦੋ ਸੌ ਬਹੱਤਰ ਬੱਚੇ ਚੁਣੇ ਆ। ਔਰ ਅੱਜ ਵੀ ਸਰ ਉੱਥੇ ਐਮਐਲਏ ਸਾਹਿਬ ਦੀਆਂ, ਮੰਤਰੀ ਸਾਹਿਬਾਂ ਦੀਆਂ ਸਿਫਾਰਸ਼ਾਂ ਆਉਂਦੀਆਂ ਕਿ ਇੱਕ ਅੱਧਾ ਬੱਚਾ ਤਾਂ ਸਾਡਾ ਜ਼ਰੂਰ ਐਡਜਸਟ ਕਰੋ। ਇਹ ਤੁਹਾਡੀ ਦੇਣ ਹੈ। ਇਹ ਤੁਸੀਂ ਸੁਪਨਾ ਕਿਸੇ ਦਿਨ ਵੇਖਿਆ ਸੀ, ਸਟੇਜਾਂ ਤੋਂ ਕਿਹਾ ਸੀ, ਅੱਜ ਉਹ ਚੀਜ਼ ਸਾਬਤ ਹੋ ਚੁੱਕੀ ਹੈ। ਮੈਂ ਗਵਾਹ ਹਾਂ ਉਸ ਗੱਲ ਦਾ, ਤੁਹਾਡੇ ਸਾਹਮਣੇ ਖੜੋਤਾ। ਸਰਦਾਰ ਹਰਜੋਤ ਸਿੰਘ ਜੀ ਦਾ ਔਰ ਅ, ਮਾਨ ਸਾਹਿਬ ਤੁਹਾਡਾ, ਅਸੀਂ ਜਿੰਨਾ ਦੇਣਾ ਸਾਰਾ ਪੰਜਾਬ ਦੇ ਅ, ਮਤਲਬ ਦੇ ਨਹੀਂ ਸਕਦਾ। ਬਹੁਤ ਬਹੁਤ ਧੰਨਵਾਦ, thank you very much sir.
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਇਹ ਫਿਰ ਕਿੱਥੇ ਤੁਸੀਂ ਜਹਾਜ਼ ਦੇ ਝੂਟੇ ਕਿੱਥੇ ਤੱਕ ਦੇ ਦਵਾਉਂਦੇ ਹੋ?
ਸਰ, ਅਸਲ 'ਚ ਕੀ ਹੈ ਕਿ ਪਹਿਲਾਂ ਬਾਰਾਂ ਸਾਲ ਮੈਂ ਸਟੱਡੀ ਕੀਤਾ ਇਸ ਸਕੂਲ ਦੇ ਵਿੱਚ ਜਾ ਕੇ ਕਿ ਪਿਛਲੇ ਬਾਰਾਂ ਸਾਲ ਤੋਂ ਕੋਈ ਮੈਰਿਟ ਨਹੀਂ ਸੀ ਆਈ।
ਹੂੰ
ਤਾਂ ਮੀਟਿੰਗ ਸੱਦੀ ਮੈਂ, ਬਾਲ ਸੰਸਦ ਬਣਾਈ ਹੋਈ ਹੈ, ਅ, ਸਾਹਿਬ ਨੂੰ ਪਤਾ ਹੈ। ਤਾਂ ਬਾਲ ਸੰਸਦ ਦੀ ਮੀਟਿੰਗ ਦੇ ਵਿੱਚ ਮੈਂ ਕਿਹਾ, ਬੇਟਾ, ਜੋ ਤੁਸੀਂ ਕਹੋਗੇ ਮੈਂ ਕਰਨ ਲਈ ਤਿਆਰ ਹਾਂ, ਪਰ ਮੈਨੂੰ ਮੈਰਿਟ ਚਾਹੀਦੀ ਹੈ, ਕਿਉਂਕਿ ਸਾਡੇ ਸਿੱਖਿਆ ਮੰਤਰੀ ਜੀ ਮੈਨੂੰ ਚੈਲੰਜ ਦੇ ਕੇ ਗਏ ਆ। ਤਾਂ ਜਦੋਂ ਉਹ ਬੱਚਿਆਂ ਨੂੰ ਪੁੱਛਿਆ ਤਾਂ ਕੁਝ ਬੱਚੇ ਕਹਿੰਦੇ ਜੀ ਟੇਬਲ ਕੁਰਸੀ ਲੈ ਦਿਓ, ਕੋਈ ਬੰਦੇ ਕਹਿੰਦੇ ਜੀ ਸਾਨੂੰ ਵੱਡੀ ਟਰਾਫੀ ਦਿਆ ਜੇ ਜਿਹੜੇ ਕ੍ਰਿਕਟ ਵਾਲਿਆਂ ਨੂੰ ਮਿਲਦੀ ਹੈ, ਕੋਈ ਕਿਸ ਤਰ੍ਹਾਂ। ਇੱਕ ਛੇਵੀਂ ਦੀ ਬੱਚੀ ਸੀਗੀ, ਉਹਨੇ ਬੜੀ ਮਾਸੂਮੀਅਤ ਨਾਲ ਕਿਹਾ, ਸਰ, ਮੈਰਿਟ 'ਚ ਤਾਂ ਆ ਜਾਂਗੇ, ਜਹਾਜ਼ ਦਾ ਝੂਟਾ ਦਵਾ ਦਿਓਗੇ?
ਹੂੰ ਹੂੰ।
ਤਾਂ ਉਹ ਇੱਕ ਛੋਟੀ ਬੱਚੀ ਦੀ ਇੰਸਪੀਰੇਸ਼ਨ ਸੀ। ਮੈਂ ਕਿਹਾ ਚਲੋ ਅੱਜ ਵਾਅਦਾ ਰਿਹਾ। ਦੂਜੇ ਦਿਨ ਮੈਂ ਐਲਾਨ ਕਰਤਾ, ਤਾਂ ਸਰ ਉਸ ਸਾਲ ਤੋਂ ਅਗਲੇ ਸਾਲ ਜਿਹੜਾ ਰਿਜ਼ਲਟ ਆਇਆ, ਚਾਰ ਮੈਰਿਟ ਆਈਆਂ, ਫਿਰ ਪੰਜ ਆਈਆਂ।
ਕਿੱਥੇ ਲੈ ਕੇ ਗਏ ਫਿਰ?
ਅ, ਦਿੱਲੀ ਲੈ ਕੇ ਗਏ ਸਰ।
ਦਿੱਲੀ।
ਔਰ ਸਰ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਅ, ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਵੀ। ਉਹ ਬੱਚੇ ਸਰ ਉੱਥੇ ਦਿੱਲੀ ਦੇ ਵਿੱਚ ਪੰਜਾਬ ਭਵਨ ਦੇ ਵਿੱਚ ਰੁਕੇ।
ਪੰਜਾਬ ਭਵਨ ਹੈਗਾ ਆਪਣਾ।
ਹਾਂਜੀ ਹਾਂਜੀ, ਉਹ ਤੁਹਾਡੇ ਵੱਲੋਂ ਸਾਰਾ ਉਹ ਅ, ਅ, ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਗਿਆ, ਜਹਾਜ਼ ਦੇ ਟਿਕਟਾਂ ਔਰ ਉੱਥੋਂ ਦੀ। ਹਾਂ।
ਸਕੂਲ 'ਚ ਇਹਨਾਂ ਦੇ ਬੱਚੇ
ਬਾਲ ਸੰਸਦ।
ਬਾਲ ਸੰਸਦ ਦੇ ਵਿੱਚ ਸਰ, ਸਾਡੇ ਸਕੂਲ 'ਚ ਬਾਲ ਸੰਸਦ ਬਣੀ ਹੋਈ ਹੈ, ਉਹ ਆਟੋਨੋਮਸ ਬੋਡੀ ਹੈ ਔਰ ਉਹ ਬੱਚੇ ਮੇਰੇ ਤੇ ਤਾਂ ਇੰਨਾ ਕੁ ਚੈੱਕ ਰੱਖਦੇ ਆ ਕਿ ਜੇਕਰ ਕਿਸੇ ਵੇਲੇ ਵੀ ਪ੍ਰਿੰਸੀਪਲ ਗਲਤੀ ਕਰੇ ਤਾਂ ਅਸੀਂ ਇਹਨਾਂ ਦਾ ਜ਼ਰੂਰ ਫੜਨਾ।
ਅੱਛਾ, ਬਾਲ ਸੰਸਦ।
ਤਾਂ ਉਹ ਬਾਲ ਸੰਸਦ ਛਾਪੇ ਮਾਰਦੀ ਰਹਿੰਦੀ ਹੈ। ਇੱਕ ਵਾਰੀ ਸਰ ਮੇਰੇ ਕੋਲੋਂ ਗਲਤੀ ਹੋ ਗਈ, ਮੇਰੇ ਦੋ ਸਵਿਚ ਬੋਰਡ ਹੈ ਆਫਿਸ ਦੇ ਵਿੱਚ, ਮੈਂ ਜਿਹੜਾ ਮੇਰੇ ਨੇੜੇ ਸੀ ਉਹ ਤਾਂ ਮੈਂ ਆਫ ਕਰਤਾ, ਦੂਜਾ ਮੇਰੇ ਕੋਲ ਆਫ ਨਹੀਂ ਹੋਇਆ ਤਾਂ ਮੈਂ ਬਾਹਰ ਚਲਾ ਗਿਆ, ਉਹਨਾਂ ਨੂੰ ਛਾਪਾ ਵੱਜ ਗਿਆ। ਇੱਕ ਟਿਊਬਲਾਈਟ ਤੇ ਪੱਖਾ ਚੱਲਦਾ ਸੀਗਾ, ਮੈਨੂੰ ਡੇਢ ਸੌ ਰੁਪਏ ਜੁਰਮਾਨਾ ਹੋਇਆ ਜੀ, ਮੈਨੂੰ ਭਰਨਾ ਪਿਆ। ਤਾਂ ਇਸ ਤਰ੍ਹਾਂ ਸਰ ਉਹ ਬਾਲ ਸੰਸਦ ਜਿਹੜੀ ਹੈ ਸਾਡਾ ਇੱਕ ਸਕੂਲ ਦਾ।
ਬੜੇ ਖਤਰਨਾਕ ਬੱਚੇ ਪੈਦਾ ਕਰ ਰਹੇ ਹੋ ਤੁਸੀਂ।
ਹਾਂਜੀ ਹਾਂਜੀ ਸਰ, ਉਹ ਸਰ ਸਾਰੇ ਟੀਚਰਸ ਉਸ ਗੱਲ ਨੂੰ ਮੰਨਦੇ ਆ, ਬਾਲ ਸੰਸਦ ਮੀਟਿੰਗ 'ਚ ਮਤਾ ਪਾਉਂਦੀ ਹੈ, ਸਾਰੇ ਟੀਚਰ ਐਕਸੈਪਟ ਕਰਦੇ ਆ, ਪ੍ਰਿੰਸੀਪਲ ਜਦੋਂ ਪਾਸ ਕਰ ਦਿੰਦਾ ਫਿਰ ਉਹ ਉਹਨਾਂ ਕੋਲ ਪੂਰਾ ਅਧਿਕਾਰ ਹੁੰਦਾ ਸਰ।
Very good.
ਇਹ ਸਰ ਤੁਹਾਡੀ ਮੋਟੀਵੇਸ਼ਨ, ਤੁਹਾਡੇ ਚੰਗੇ ਕਰਮ ਔਰ ਪੰਜਾਬ ਦੇ ਚੰਗੇ ਕਰਮ ਕਿ ਜਿਹੜਾ ਤੁਸੀਂ ਸੱਤਾ ਦੇ ਵਿੱਚ ਆਏ ਔਰ ਸਾਨੂੰ ਇਹ ਦਿਨ ਵੇਖਣੇ ਪਏ ਆ। ਅਸੀਂ ਸ਼ਾਇਦ ਸੁਪਨੇ ਸੋਚਦੇ ਸੀਗੇ, ਕਵਿਤਾਵਾਂ ਲਿਖਦੇ ਸੀਗੇ, ਜਿਹੜੀਆਂ ਕਵਿਤਾਵਾਂ ਕਿਸੇ ਵੇਲੇ ਲਿਖੀਆਂ ਸੀਗੀਆਂ ਉਹ ਅੱਜ ਸੱਚ ਹੁੰਦੀਆਂ ਵੇਖੀਆਂ। ਇਹਦੇ ਲਈ ਸਾਰੇ ਪੰਜਾਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.
ਮਿਹਰਬਾਨੀ।